ਗੁਰਦਾਸਪੁਰ ਵਿੱਚ ਚੋਰੀਆਂ ਦਾ ਸਿਲਸਿਲਾ थम ਨਹੀਂ ਰਿਹਾ ਹੈ ਚੋਰਾਂ ਦੇ ਹੌਸਲੇ ਇੰਨੇ بلند ਹੋ ਚੁੱਕੇ ਹਨ ਕਿ ਕੁਝ ਦਿਨ ਪਹਿਲਾਂ ਰੇਤ ਮਿੱਟੀ ਦਾ ਕੰਮ ਕਰਨ ਵਾਲੇ ਪ੍ਰੀਤ ਜੀ ਸੀ ਪੀ ਦੇ ਘਰ ਦੀ ਕੰਦ ਟੱਪ ਕੇ ਟਿਪਰਾ ਦੀਆਂ 6 ਬੈਟਰੀਆਂ ਚੋਰੀ ਕਰ ਲਈਆਂ ਗਈਆਂ ਸਨ ਤੇ ਹੁਣ ਬੀਤੀ ਰਾਤ ਮਾਨ ਟ੍ਰੇਡਰਸ ਦੇ ਘਰ ਦੇ ਬਾਹਰ ਖੜੇ ਚਾਰ ਟਿਪਰਾ ਵਿੱਚੋਂ 8 ਬੈਟਰੀਆਂ ਚੋਰ ਵੱਲੋਂ ਧੁੰਦ ਦਾ ਫਾਇਦਾ ਉਠਾਉਂਦਿਆਂ ਚੋਰੀ ਕਰ ਲਈਆਂ ਗਈਆਂ ਇਸ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਈ ਚੋਰ ਨੇ ਆਪਣੀ ਪਛਾਣ ਲੁਕਾਉਣ ਲਈ ਸਿਰ ਅਤੇ ਮੂੰਹ ਤੇ ਕੱਪੜਾ ਲਪੇਟਿਆ ਹੋਇਆ ਸੀ ਅਤੇ ਚੋਰ ਨੇ ਪੂਰਾ 1 ਘੰਟਾ ਲਗਾ ਕੇ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਇਸ ਮੌਕੇ ਗੱਲਬਾਤ ਕਰਦੇ ਹਾਂ 골ਡੀ ਨੇ ਦੱਸਿਆ ਕਿ ਚੋਰ ਕਰੀਬ 11:00 ਵਜੇ ਕਰੀਬ ਘਰ ਦੇ ਬਾਹਰ ਖੜੇ ਟਿਪਰਾ ਦੀਆਂ ਬੈਟਰੀਆਂ ਚੋਰੀਆਂ ਕਰਨ ਲੱਗ ਪਿਆ ਉਹਨਾਂ ਇਹ ਵੀ ਦੱਸਿਆ ਕਿ ਚੋਰ ਇੱਕ ਜੁਗਾੜੂ ਰੇੜੇ ਤੇ ਆਇਆ ਸੀ ਜਿਸ ਨਾਲ ਉਹਨਾਂ ਦਾ ਕਰੀਬ 1.5 ਲੱਖ ਰੁਪਏ ਦਾ ਨੁਕਸਾਨ ਕਰ ਗਿਆ ਹੈ ਉਹਨਾਂ ਪੁਲਿਸ ਪ੍ਰਸ਼ਾਸਨ ਬਰਸੋ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਚੋਰ ਨੂੰ ਗ੍ਰਿਫਤਾਰ ਕੀਤਾ ਜਾਵੇ ਮੇਰਾ ਨਾਮ ਗੋਲਦੀ ਹੈ ਮੈਂ ਪੁਕਰੇਪਿੰਡ ਤੋਂ ਲਾਗੇ 1 ਕਿਲੋਮੀਟਰ ਤੇ ਮੇਰਾ ਪਿੰਡ ਉੱਥੋਂ ਰਹਿਣ ਵਾਲਾ ਹਾਂ ਔਰ ਇਹ ਮੇਰਾ ਦੋਸਤ ਹੈ ਮਾਨ ਤੇ ਇੱਥੇ ਇਹਨਾਂ ਦਾ ਮਕਾਨ ਵੀ ਹੈ ਔਰ ਇਹਨਾਂ ਦੀ ਮਾਨ ট্রেਡਰ ਇਹਨਾਂ ਦੀ ਫਰਮ ਹੈ ਔਰ ਸਾਰਾ ਇਹਨਾਂ ਦਾ ਕਾਰੋਬਾਰ ਇੱਥੇ ਚੱਲਦਾ ਵਾ ਔਰ ਰਾਤ ਕਰੀਬ ਇਹਨਾਂ ਦੱਸਿਆ ਕਿ 10 11 ਵਜੇ ਇੱਥੇ ਨਾ ਕੋਈ ਰਾਤ ਚੋਰੀ ਹੋਈ ਜਾਣ ਦੀ ਗੱਡੀਆਂ ਖੜੀਆਂ ਨੇ ਉਹਨਾਂ ਵਿੱਚੋਂ ਬੈਟਰੀਆਂ ਕੱਢ ਕੇ ਲੈ ਆ ਗਏ ਤੇ ਵੇਖੋ ਚੋਰਾਂ ਦੀ ਇੰਨੇ ਹੌਸਲੇ ਵਧੇ ਹੋਏ ਨੇ ਕਿ ਕੈਮਰੇ ਸੀਸੀਟੀਵੀ ਸਭ ਕੁਝ ਲੱਗਾ ਹੋਇਆ ਔਰ ਉਹਦੇ ਵਿੱਚ ਸਾਫ਼ ਦਿਖ ਵੀ ਰਿਹਾ ਕਿਉਂਕਿ ਚਾਰਾ ਗੱਡੀਆਂ ਵਿੱਚ ਔਰ ਚਾਰਾਂ ਗੱਡੀ ਦੋ ਦੋ ਬੈਟਰੀਆਂ ਕੱਢ ਕੇ ਆਰਾਮ ਨਾਲ ਕਿਸੇ ਚੀਜ਼ ਤੇ ਲੱਦ ਕੇ ਉਹ ਲੈ ਜਾਂਦੇ ਨੇ ਔਰ ਉਹ ਮੇਰੇ ਦੋਸਤਾਂ ਨਾਲ ਵੀ ਗੱਲ ਹੋਈ ਆ ਉਹਨਾਂ ਸ਼ਾਇਦ ਐਸਐਸਸੀ ਨੂੰ ਫੋਨ ਕੀਤਾ ਉਹ ਚੁੱਕਿਆ ਨਹੀਂ ਉਹਨਾਂ ਨੇ ਐਸਐਸਸੀ ਨੂੰ ਫੋਨ ਕਈ ਵਾਰੀ ਕੀਤਾ ਕਹਿੰਦਾ ਨਹੀਂ ਚੁੱਕਦੇ ਪਏ ਉਹਨਾਂ ਤੇ ਕਿਸੇ ਹੋਰ ਮੁਲਾਜ਼ਮ ਨਾਲ ਵੀ ਗੱਲ ਹੋਈ ਆ ਔਰ ਉਹ ਕਹਿ ਰਹੇ ਨੇ ਕੋਈ ਗੱਲ ਨਹੀਂ ਪਾਵਾਂਗੇ ਵੇਖਾਂਗੇ ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਮੀਡੀਆ ਵਾਲਤਾ ਕਿ ਤੁਸੀਂ ਪਹੁੰਚ ਗਏ ਔਰ ਕੋਈ ਪ੍ਰਸ਼ਾਸਨ ਪੁਲਿਸ ਇੱਥੇ ਨਹੀਂ ਪਹੁੰਚੀ ਔਰ ਕੋਈ ਸੀਸੀਟੀਵੀ ਨਹੀਂ ਕੰਗਾ ਲਿਆ ਗਿਆ ਆਕੇ ਕੋਈ ਹਲੇ ਤੱਕ ਨਹੀਂ ਪਹੁੰਚਿਆ ਇੱਥੇ ਵੇਖੋ ਜੀ ਇਹ ਹੁ ਇਹ ਤਕਰੀਬਨਾਂ ਦਾ ਲੱਖ ਸਫਾ ਲੱਖ ਦਾ ਨੁਕਸਾਨ ਹੋ ਗਿਆ ਹੋਵੇਗਾ ਔਰ ਉਹ ਵੀ ਜਿਹੜੀਆਂ ਪਹਿਲੀਆਂ ਵੀ ਗਈਆਂ ਹੋ ਨਵੇਂ ਪੈਸੇ ਖਰਚਣਗੇ ਇਹ ਤਾਂ 2.5 ਲੱਖ ਥਲੇ ਆ ਗਏ ਔਰ ਇੰਨੇ ਹੌਸਲੇ ਵੱਧ ਗਏ ਕਿ ਦਿਨ ਦਿਹਾੜੇ ਲੁੱਟਾਂ ਖੋਹਾਂ ਚੋਰੀਆਂ ਸ਼ਰੇਆਮ ਸੀਸੀਟੀਵੀ ਕੈਮਰੇ ਲੱਗੇ ਨੇ ਔਰ ਇਹ ਬਾਈਪਾਸ ਵੀ ਵੇਖੋ ਕਿਦਾਂ ਚੱਲਦਾ ਦਿਨ ਰਾਤ ਚੱਲਦਾ ਰਹਿੰਦਾ ਔਰ ਕਿਸੇ ਨੇ ਬੈਟਰੀਆਂ ਕਿੰਨਾ ਟਾਈਮ ਲਾਇਆ ਖੋਲਦਿਆਂ ਕਿਦਾਂ ਖੜੀਆਂ ਨੇ ਪਰੇਸ਼ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਸਭ ਤੋਂ ਵੱਡੀ ਨਲਾਇਕੀ ਤੇ ਪ੍ਰਸ਼ਾਸਨ ਦੀ ਹੈ ਦੇਖੋ ਜੀ ਇੱਕ ਹਫ਼ਤਾ ਤੱਕ ਬਿਲਕੁਲ ਸਹੀ ਨੇ ਤੁਸੀਂ ਵੇਖਦੇ ਹੋਗੇ ਕਿ ਪ੍ਰਸ਼ਾਸਨ ਦਾ ਤੇ ਆਪਣੇ ਆਪ ਨੂੰ ਬਸ ਲੱਗੇ ਹੋਇਆ ਕਵਰ ਕਰਨ ਥਾਣੇ ਦੀ ਕੰਦਾ ਉੱਚੀਆ ਕਰ ਲਓ ਦੱਸੋ ਇਹਨੇ ਥਾਣੇ ਦੀ ਕੰਦਾ ਉੱਚੀਆ ਕਰ ਲਈ ਪਰ ਲੋਕ ਕੀ ਕਰਨ ਕਿੱਥੇ ਇਹਨਾਂ ਦਾ ਪ੍ਰਸ਼ਾਸਨ ਹੈ ਕਿੱਥੇ ਕੋਈ ਰਾਤ ਕਿਤੇ ਗਗਸਤ ਨਹੀਂ ਹੋ ਰਹੀ ਕੁਝ ਨਹੀਂ ਸਾਡਾ ਵੀ ਸੜਕ ਤੇ ਘਰ ਹੈ ਕੋਈ ਰਾਤ ਨਹੀਂ ਦਿਖਦਾ ਦਿਨ ਦਿਹਾੜੇ ਰਾਤ ਹੁਣ ਲੁੱਟਾ ਕੋ ਹੋ ਰਹੀਆਂ ਨੇ ਬਿਲਕੁਲ ਪ੍ਰਸ਼ਾਸਨ ਤੇ ਬਿਲਕੁਲ ਕੰਬ ਕਰਨੀ ਨਹੀਂ ਸੁੱਤਾ ਪਿਆ ਇਹ ਸਭ ਤੋਂ ਪਹਿਲਾਂ ਤੇ ਇੱਥੇ ਕਿਸੇ ਨੂੰ ਆ ਕੇ ਕੋਈ ਸੀਸੀਟੀਵੀ ਫੁਟੇਜ ਵੇਖਣੀ ਚਾਹੀਦੀ ਹੈ ਕਿਉਂਕਿ ਪੁਲਿਸ ਕੋਲ ਤੇ ਬਹੁਤ ਜ਼ਿਆਦਾ ਤਕਨੀਕਾਂ ਜਿਹੜਾ ਪਤਾ ਵੀ ਵੇਖ ਲੱਗ ਵੀ ਸਕਦਾ ਹੈ ਕਿਉਂਕਿ ਸ਼ਰਿਆਮੈਂ ਵੀ ਸੀਸੀਟੀਵੀ ਵੇਖੀ ਹੈ ਔਰ ਸ਼ਰਿਆਮ ਉਹ ਬੰਦਾ ਦਿਖਾਈ ਦੇ ਰਿਹਾ ਪਰ ਜਦੋਂ ਇੱਥੇ ਫਿਲਹਾਲ ਕੋਈ ਪਹੁੰਚਿਆ ਹੀ ਨਹੀਂ ਪਰ ਇਹ ਤੋਂ ਵੱਡੀ ਗੱਲ ਕਿੱਡੀ ਕੁ ਮਾੜੀ ਗੱਲ ਆ ਕਿ ਕਮ ਸੇ ਕਮ ਤੁਸੀਂ ਆ ਕੇ ਜਿਉਂ ਘਰ ਨਹੀਂ ਲੇਡੀਜ਼ ਇਕੱਲੇ ਘਰ ਸਨ ਉਹਨਾਂ ਦੇ ਫਾਦਰ ਸਾਹਿਬ ਘਰ ਹਨ ਤੁਸੀਂ ਆਓ ਕੋਈ ਵੇਖੋ ਆ ਕੇ ਵੇਖੋ ਹੱਲੇ ਤੇ ਬੈਟਰੀਆਂ ਕੱਢੀਆਂ ਜਿਉਂ ਲੇਡੀਜ਼ ਇਕੱਲੇ ਘਰ ਨਹੀਂ ਕੋਈ ਹੋਰ ਹੀ ਵਾਰਦਾਤ ਹੋ ਸਕਦੀ ਫਿਰ ਪੁਲਿਸ ਨੇ ਆ ਜਣਾਹੀਂ ਜੇ ਕਿਸੇ ਨੂੰ ਨੁਕਸਾਨ ਤੇ ਇਦਾਂ ਤੇ ਹਲੇ ਬੈਟਰੀਆਂ ਗੱਡੀਆਂ ਨੇ ਪਰ ਸਭ ਤੋਂ ਵੱਡੀ ਨਲਾਇਕੀ ਪੁਲਿਸ ਪੁਲਿਸ ਮੁਲਾਜਮ ਦੀ ਹੈ ਜੀ ਉਹ ਬੇਨਤੀ ਕਰਨਾ ਪ੍ਰਸ਼ਾਸਨ ਨੂੰ ਪੇ ਸੜਕ ਦੇ ਘਾਰ ਆ ਤੁਸੀਂ ਉਹਨਾਂ ਤੇ ਆਓ ਤੁਸੀਂ ਚੈੱਕ ਕਰੋ ਤੁਸੀਂ ਸੀਸੀਟੀਵੀ ਵੇਖੋ ਬਾਕੀ ਜੋ ਤੁਹਾਡੀ ਕਾਰਵਾਈ ਬਣਦੀ ਆ ਕਰੋ ਪਰ ਆਉਣਾ ਤੇ ਕਿਸੇ ਦੇ ਘਰ ਫਰਜ ਬਣਦਾ ਇੱਥੇ ਹਲੇ ਕਿੰਨਾ ਕੀ ਟਾਈਮ ਹੋ ਗਿਆ 10 10:30 ਹੋ ਗਏ ਨੇ ਇਹ ਰਾਤ 10 11 ਵਜੇ ਦੀ ਚੋਰੀ ਹਲੇ ਤੱਕ ਕੋਈ ਆਇਆ ਕੋਈ ਨਹੀਂ